ਅਸਲਾਮੁਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰ ਅੱਜ ਦੀ ਵੀਡੀਓ ਨਾ ਆਪਾਂ ਨੂੰ ਇੱਕ India ਤੋਂ ਇੱਕ ਬੜੇ ਪਿਆਰੇ ਦੋਸਤ ਨੇ ਰਾਜਵੰਤ Singh, ਉਹਨਾਂ ਨੇ ਭੇਜੀ ਹੈ ਤੇ ਉਹਨਾਂ ਨੇ ਕਿਹਾ ਸੀ ਇਹ ਵੀਡੀਓ ਜ਼ਰੂਰ ਦੇਖਣੀ ਹੈ।
ਹਾਂਜੀ, ਇੱਕ ਰਾਜਵੰਤ ਕੌਰ ਹੈ।
ਹਾਂਜੀ, ਇੱਕ ਰਾਜਵੰਤ ਕੌਰ ਹੈ, ਉਹ ਵੀ ਆਪਾਂ ਨੂੰ ਕਮੈਂਟਸ ਵਗੈਰਾ ਕਰਦੇ ਨੇ। ਇਹ ਰਾਜਵੰਤ Singh ਨੇ ਇਹ ਆਪਣੇ, ਤੇ ਇਹਨਾਂ ਨੇ ਮੈਸੇਜ ਕੀਤਾ ਸੀ ਤੇ ਉਹਨਾਂ ਨੇ ਕਿਹਾ ਸੀ ਇਹ ਵੀਡੀਓ ਜ਼ਰੂਰ ਦੇਖਣਾ, ਤੇ ਇਸ ਲਈ ਅਸੀਂ ਕਿਹਾ ਕਿ ਦੋਸਤਾਂ ਦੇ ਨਾਲ ਅਸੀਂ ਦੇਖਣੇ ਆ। ਤੇ ਬੇਸਿਕਲੀ ਇਹ ਵੀਡੀਓ ਦੇ ਵਿੱਚ ਸਾਖੀ ਬਿਆਨ ਕੀਤੀ ਗਈ, ਯਾਨੀ ਕਿ ਗੁਰੂ ਨਾਨਕ ਜੀ ਦੀ ਜ਼ਿੰਦਗੀ, ਹਾਂ, ਇੱਕ ਵਾਕਿਆ ਬਿਆਨ ਕੀਤਾ ਜਾ ਰਿਹਾ ਕਿ ਜਦੋਂ ਉਹ Bhai ਲਾਲੋ ਨੂੰ ਮਿਲੇ ਤੇ ਉਹਨਾਂ ਦੇ ਦਰਮਿਆਨ ਕੀ ਗੱਲਬਾਤ ਹੋਈ।
Bhai ਮਰਦਾਨਾ ਜੀ ਦੀ। ਵੀਡੀਓ ਦਾ ਆਗਾਜ਼ ਕਰਨੇ ਦੋਸਤੋ, ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਏਗੀ। ਅਗਰ ਪਸੰਦ ਆਏ ਤੇ ਚੈਨਲ ਨੂੰ Subscribe ਜ਼ਰੂਰ ਕਰਕੇ ਜਾਓ।
ਵੀ ਜਿੱਥੇ ਪਿਆਰ ਹੋਵੇ, ਤੁਸੀਂ ਦੱਸੋ, ਜਦੋਂ ਆਪਾਂ ਪਿਆਰ ਦੇ ਵਿੱਚ ਹੋਈਏ, ਸਾਨੂੰ ਪ੍ਰੇਮ ਹੋਵੇ, ਕਿਸੇ ਦੇ ਘਰੇ ਗਏ ਹੋਈਏ, ਅਗਲੇ ਦਾ ਭੈੜੇ ਤੋਂ ਭੈੜਾ ਪ੍ਰਸ਼ਾਦਾ ਵੀ ਸਾਨੂੰ, ਅਸੀਂ ਕਹਿੰਦੇ ਹੱਥ ਤੇ ਹੀ ਫੜਾ ਦੇ, ਕਿਹੜੀ ਗੱਲ ਹੈ, ਘਰ ਦੇ ਤੇ ਬੰਦੇ ਆ ਅਸੀਂ, ਅਸੀਂ ਕਿਹੜਾ ਬਗਾਨੇ, ਲੈ ਮੈਨੂੰ ਫੜਾ, ਘਰ ਦੇ ਹੀ ਆ ਅਸੀਂ। ਜਿੱਥੇ ਪਿਆਰ ਹੋਵੇ, ਤੇ ਜਿੱਥੇ ਪਿਆਰ ਸਾਡਾ ਨਹੀਂ ਹੁੰਦਾ, ਸਾਡੇ ਮਨ 'ਚ ਮੈਲ ਹੈ ਜਿੱਥੇ, ਉੱਥੇ ਫਿਰ ਅਗਲਾ ਪੈਂਤੀ ਚੀਜ਼ਾਂ ਬਣਾ ਕੇ ਬੈਠਾ ਹੈ, ਵਿਆਹ ਰੱਖਿਆ ਹੋਇਆ, ਤੇ ਅਸੀਂ ਨੁਕਸ ਹੀ ਕੱਢਦੇ ਰਹਿੰਦੇ ਹਾਂ। ਗੋਲ ਗੱਪੇ ਕਿਹੜਾ ਚੰਗੇ ਸੀ, ਟਿੱਕੀ ਕਿਹੜਾ ਚੰਗੀ ਸੀ, ਸਬਜ਼ੀ ਕਿਹੜਾ ਚੰਗੀ ਸੀ, ਜੂਸ ਤੇ ਪਾਣੀ ਹੀ ਸੀ ਤੁਰਿਆ ਫਿਰਦਾ, ਪਕੌੜੇ ਕੱਚੇ ਹੀ ਛੱਡੇ ਪਏ ਨੇ। ਹਰ ਚੀਜ਼ 'ਚ ਨੁਕਸ ਕਿਉਂ ਕੱਢਦੇ ਆ ਭਲਾ ਅਸੀਂ? ਕਿਉਂਕਿ ਉਦੋਂ ਮਨ ਸ਼ੁੱਧ ਨਹੀਂ, ਉਹਦੇ ਪ੍ਰਤੀ ਮੈਲ ਹੈ। ਤੇ ਜਿਹਦੇ ਪ੍ਰਤੀ ਪਿਆਰ ਹੁੰਦਾ ਹੈ, ਉਹਦੀਆਂ ਮਾੜੀਆਂ ਚੀਜ਼ਾਂ ਵੀ ਚੰਗੀਆਂ ਲੱਗੀ ਜਾਂਦੀਆਂ। ਬੇਸੁਰੇ ਨੂੰ ਵੀ ਕਹਿਣਗੇ ਕਿਆ ਸੁਰ 'ਚ ਗਾਉਂਦਾ। ਤੇ ਜਦੋਂ ਪਿਆਰ ਨਾ ਹੋਵੇ, ਉਦੋਂ ਸੁਰ ਵਾਲੇ ਨੂੰ ਵੀ ਗਲਤੀਆਂ ਕੱਢੀ ਜਾਂਦੇ ਆ ਵੀ ਇਹ ਤੇ ਵਧੀਆ ਹੀ ਨਹੀਂ ਗਾਉਂਦਾ, ਇਹ ਤੇ ਪਖੰਡ ਕਰਦਾ। ਸਾਰੀ ਖੇਡ ਸਾਡੇ ਆਪਣੇ ਆਪ ਦੀ ਹੁੰਦੀ ਹੈ। ਜਿਵੇਂ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜਦੋਂ ਸੱਚੇ ਪਾਤਸ਼ਾਹ ਏਮਨਾਬਾਦ ਗਏ ਨਾ, ਜਦੋਂ ਦਰਵਾਜ਼ਾ ਖੜਕਾਇਆ, ਇੱਕ ਗਰੀਬ Sikh ਦਰਵਾਜ਼ਾ ਖੋਲ੍ਹਦਾ ਹੈ, ਤੇ ਜਦੋਂ ਬੂਹਾ ਖੋਲ੍ਹਿਆ, ਵੇਖਿਆ ਗੁਰੂ ਨਾਨਕ ਸਾਹਿਬ ਮਰਦਾਨਾ ਖੜੇ ਹੈ। ਮਹਾਰਾਜ ਕਹਿੰਦੇ ਆ ਜਾਈਏ, ਕੌਣ ਹੋ ਜੀ ਤੁਸੀਂ? ਤੇ ਮਰਦਾਨੇ ਨੇ ਦੱਸਿਆ। ਤੇ ਇਹ ਘਰ ਕਿਸ ਦਾ ਹੈ? Bhai ਲਾਲੋ ਦਾ। ਏਮਨਾਬਾਦ ਦੀ ਧਰਤੀ ਤੇ ਲਾਲੋ ਦੇ ਘਰ ਜਾਂਦੇ ਆ। ਲਾਲੋ ਆਓ ਜੀ, ਜੀ ਆਇਆਂ ਨੂੰ। ਮਾੜਾ ਮੋਟਾ ਸੁਣਿਆ ਗੁਰੂ ਸਾਹਿਬ ਦੇ ਬਾਰੇ ਪਹਿਲਾਂ ਵੀ। ਤੇ ਉਹਦੇ ਘਰੇ ਪਾਤਸ਼ਾਹ ਬਹਿ ਗਏ, ਚਿਹਰਿਆਂ ਨੂੰ ਵੇਖਿਆ, ਹਾਵ ਭਾਵ ਵੇਖੇ, ਟਿਕੇ ਹੋਏ ਮਨ ਵੇਖੇ, ਜੁੜੇ ਹੋਏ ਮਨ ਵੇਖੇ, ਪਿਆਰ ਵੇਖਦਾ ਜਦੋਂ ਅੱਖਾਂ ਵਿੱਚੋਂ ਖਿੱਚ ਪੈ ਜਾਂਦੀ ਹੈ। ਇਹ ਕੋਈ ਮੰਗਣ ਵਾਲੇ ਥੋੜਾ ਆ, ਕੋਈ ਫਕੀਰ ਕੋਈ ਇਦਾਂ ਆ ਗਏ ਵੀ ਹਾਂ ਰੋਟੀ ਵਾਸਤੇ ਆਏ ਆ। ਇਹ ਤੇ ਰੰਗ ਹੀ ਵੱਖਰਾ, ਚਿਹਰੇ ਦਾ ਜਲਾਲ ਵੱਖਰਾ। ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਨੂੰ ਅੰਦਰ ਲੈ ਗਿਆ, ਜਿੱਦਾਂ ਦਾ ਬਿਸਤਰ, ਜਿੱਦਾਂ ਦਾ ਮੰਜਾ ਪ੍ਰਬੰਧ ਕੀਤਾ, ਬਿਠਾਇਆ, ਮਰਦਾਨਾ ਪਾਸ ਬੈਠਿਆ। ਸ਼ਾਮ ਦਾ ਵੇਲਾ, ਚੱਲ ਮਰਦਾਨਿਆਂ ਵਜਾ ਫਿਰ ਰਬਾਬ। ਮਰਦਾਨਾ ਰਬਾਬ ਵਜਾਉਂਦਾ, ਸਤਿਗੁਰੂ ਜੀ ਬਾਣੀ ਗਾਉਂਦੇ ਹਨ। ਕਿਆ ਆਨੰਦ ਬਣ ਗਿਆ ਘਰ ਦੇ ਵਿੱਚ, ਤੇ ਉਹ ਤੇ ਸਵਰਗ ਬਣਾ ਦਿੱਤਾ, ਸੱਚਖੰਡ ਹੀ ਬਣਾ ਦਿੱਤਾ। ਕੀਰਤਨ ਹੋਣ ਲੱਗ ਪਿਆ, ਸਾਰੇ ਸ਼ਾਂਤ ਹੋ ਗਏ। ਕਦੇ ਕਦੇ ਤੁਸੀਂ ਕਰਕੇ ਵੇਖੋ, ਭਟਕਦੇ ਹੋਣ, ਪੰਜ ਚਾਰ ਦੋਸਤ ਫਰੈਂਡ ਆਏ ਨੇ, ਰੌਲਾ ਜਿਹਾ ਪਾਈ ਜਾਂਦੇ ਆ ਕਿ ਆ ਜਾਓ ਤਾਂ ਬੈਠੀਏ ਜਰਾ ਕੁ ਦੋ ਚਾਰ ਸ਼ਬਦ ਗਾਈਏ, ਕੁਛ ਨਾ ਕੁਛ ਪੜ੍ਹਨ ਲੱਗ ਜਾਓ, ਗਾਉਣ ਲੱਗ ਜਾਓ, ਚੰਗਾ ਤੁਸੀਂ ਗਾਇਓ Gurbani, ਕੁਛ ਪੜ੍ਹੋ, ਟਿਕ ਜਾਂਦਾ ਮਨ। ਤੇ ਉੱਥੇ ਤੇ ਗੁਰੂ ਨਾਨਕ ਸਾਹਿਬ ਜੀ ਜਦੋਂ ਕੀਰਤਨ ਕਰਦੇ ਹਨ, ਐਸਾ ਆਨੰਦ ਬਣਿਆ, ਟਿਕਾ ਆ ਗਿਆ। ਸਮਾਪਤੀ ਹੋਈ ਹੈ, ਮਹਾਰਾਜ ਕੋਈ ਛਕਣ ਵਾਸਤੇ ਲਿਆ ਜੋ ਹੈ। ਤੇ ਇਤਿਹਾਸ ਦੱਸਦਾ ਵੀ ਕੋਧਰੇ ਦਾ ਪ੍ਰਸ਼ਾਦਾ ਗੁਰੂ ਸਾਹਿਬ ਜੀ ਨੂੰ ਛਕਾਇਆ। ਕੋਧਰਾ ਉਹ ਵੀ ਰਾਤ ਦਾ ਪ੍ਰਸ਼ਾਦਾ। ਹੁਣ ਅੱਜ ਕੱਲ੍ਹ ਤੇ ਇਹ ਮੋਟੇ ਅਨਾਜ ਵਿੱਚ ਆਉਂਦਾ, ਜਿਹੜਾ ਰਾਗੀ ਦਾ ਆਟਾ ਹੋ ਗਿਆ, ਰਾਗੀ, ਕੋਧਰਾ, ਕੁਟਕੀ, ਕੰਗਣੀ, ਇਹ ਸਾਰੇ ਮੋਟੇ ਅਨਾਜ ਹਨ। ਅੱਜ ਕੱਲ੍ਹ ਕਣਕ ਹੈ ਜਿਹੜੀ, ਇਹ ਹਾਈਬ੍ਰਿਡ ਆ ਗਈ, ਇਹ ਕਣਕ ਪਹਿਲਾਂ ਨਹੀਂ ਸੀ ਹੁੰਦੀ। ਕਣਕ ਵੀ ਹੁੰਦੀ ਸੀ ਤੇ ਦੇਸੀ ਕਣਕ ਕਾਲੀ ਹੁੰਦੀ ਹੈ। ਜਿਹੜੀ ਕਾਲੀ ਕਣਕ ਦੇਸੀ ਕਣਕ ਹੁੰਦੀ ਹੈ ਨਾ, ਉਹਦੇ ਵਿੱਚ ਸ਼ੂਗਰ ਨਹੀਂ ਹੁੰਦੀ। ਆਹ ਜਿਹੜੀ ਕਣਕ ਆਪਾਂ ਖਾਂਦੇ ਆ, ਇਹਦੇ ਵਿੱਚ ਸ਼ੂਗਰ ਬਹੁਤ ਹੁੰਦੀ ਹੈ, ਮਿੱਠਾ। ਸ਼ੂਗਰ ਦਾ ਪੇਸ਼ੈਂਟ ਕਹਿੰਦਾ ਮਿੱਠਾ ਛੱਡਤਾ ਫੇਰ ਵੀ ਸ਼ੂਗਰ ਵਧੀ ਜਾਂਦੀ ਹੈ। ਉਹਦਾ ਕਾਰਨ ਇਹ ਹੁੰਦਾ ਹੈ ਵੀ ਇਹ ਕਣਕ 'ਚ ਹੀ ਸ਼ੂਗਰ ਹੈ, ਉਹਨੇ ਮਿੱਠਾ ਤੇ ਛੱਡਤਾ ਰੋਟੀ ਦੇ ਵਿੱਚ। ਜਦੋਂ ਆਪਾਂ ਕਣਕ ਜਿਹੜੀ ਆ ਹੁਣ, ਤੇ ਜਿਹੜੀ ਕਣਕ ਕਾਲੀ ਕਣਕ ਹੁੰਦੀ ਸੀ, ਬਹੁਤ ਥੋੜ੍ਹੀ ਨਿਕਲਦਾ ਸੀ ਝਾੜ। ਸਾਡੇ ਇੱਥੇ ਦੁਕਾਨ ਤੇ ਕਾਲੀ ਕਣਕ ਮਿਲਦੀ ਹੈ, ਜਿਸ ਬੰਦੇ ਨੂੰ ਸ਼ੂਗਰ ਹੈ ਜਰਾ ਕੁ ਲਿਜਾ ਕੇ ਖਾ ਕੇ ਵੇਖਿਓ, ਕਾਲੀ ਕਣਕ ਬਹੁਤ ਫਾਇਦਾ ਕਰਦੀ ਹੈ, ਸ਼ੂਗਰ ਉਹਦੇ ਨਾਲ ਨਹੀਂ ਹੁੰਦੀ, ਉਹ ਬਹੁਤ ਫਾਇਦੇ ਵਾਲੀ ਚੀਜ਼ ਹੈ। ਪੁਰਾਣੇ ਵੇਲਿਆਂ ਦੇ ਵਿੱਚ ਦੇਸੀ ਕਣਕ ਹੁੰਦੀ ਸੀ, ਆਹ ਕਣਕ ਨਹੀਂ ਸੀ ਹੁੰਦੀ ਜਿਹੜੀ ਅੱਜ ਕੱਲ੍ਹ ਵਾਲੀ ਹੈ। ਇਹਦਾ ਤੇ ਝਾੜ ਨਿਕਲਦਾ ਚਾਲੀ ਪੰਜਾਹ ਮਣ ਕਿੱਲੇ ਦਾ, ਉਹ ਨਿਕਲਦੀ ਹੁੰਦੀ ਸੀ ਪੰਜ ਸੱਤ ਮਣ, ਝਾੜ ਬਹੁਤ ਥੋੜ੍ਹਾ ਨਿਕਲਦਾ ਹੁੰਦਾ ਸੀ ਤੇ ਉਹਦੇ ਵਿੱਚ ਮਿੱਠਾ ਨਹੀਂ ਸੀ ਹੁੰਦਾ। ਤੇ ਕੰਗਣੀ, ਕੁਟਕੀ, ਰਾਗੀ, ਕੋਧਰਾ, ਇਹਦਾ ਜਿਹੜਾ ਇਹ ਇਹੀ ਹੁੰਦਾ ਸੀ ਸਾਰਾ।
ਤੇ ਕੋਧਰੇ ਦਾ ਪ੍ਰਸ਼ਾਦਾ ਰਾਤ ਦਾ ਬਚਿਆ ਹੋਇਆ ਸੀ ਤੇ ਲਿਆ ਕੇ ਉਹਨੇ ਅੱਗੇ ਰੱਖਿਆ। ਮਰਦਾਨਾ ਜਦੋਂ ਐਦਾਂ ਲੱਗਿਆ, ਕਹਿੰਦਾ ਮਹਾਰਾਜਾ ਲੰਘਣਾ ਕਿੱਦਾਂ ਅੰਦਰ, ਹੁਣ ਆਹ ਲੰਘਣਾ ਕਿਵੇਂ ਹੈ? ਮਹਾਰਾਜ ਕਹਿੰਦੇ ਜਰਾ ਕੁ ਪਿਆਰ ਭਰ ਮਨ ਵਿੱਚ, ਤੂੰ ਪ੍ਰਸ਼ਾਦਾ ਨਾ ਵੇਖ, ਪ੍ਰਸ਼ਾਦੇ ਦੇਣ ਵਾਲੇ ਦੇ ਹੱਥ ਵੇਖ, ਉਹਦਾ ਪਿਆਰ ਵੇਖ, ਉਹਦੀਆਂ ਅੱਖਾਂ ਵੇਖ, ਉਹਦੀ ਕਿਰਤ ਵੇਖ, ਉਹਦੀ ਸੱਚੀ ਸੁੱਚੀ ਮਿਹਨਤ ਵੇਖ। ਜਰਾ ਕੁ ਤੂੰ ਇਹਦੇ ਕੰਨੀ ਵੇਖ ਪਹਿਲਾਂ, ਰੋਟੀ ਕੰਨੀ ਨਾ ਵੇਖ, ਬੰਦੇ ਕੰਨੀ ਵੇਖ ਪਹਿਲਾਂ। ਜਰਾ ਕੁ ਦੋ ਮਿੰਟ ਇਹਦਾ ਚਿਹਰਾ ਤੇ ਤੱਕ ਲੈ, ਇਹਦਾ ਆਹਦੇ ਹਾਵ ਭਾਵ ਤੱਕ ਲੈ, ਇਹਦੇ ਅੰਦਰ ਦਾ ਪਿਆਰ ਵੇਖ ਲੈ, ਰੋਟੀ ਬਾਅਦ ਚ ਖਾਈ। ਉਹ ਮਰਦਾਨੇ ਨੇ ਗੌਰ ਨਾਲ ਵੇਖਿਆ ਵੀ ਹਾਂ, ਇਹਦੇ ਅੰਦਰ ਪਿਆਰ, ਇਹਦੇ ਅੰਦਰ ਸ਼ਰਧਾ, ਇਹਦੇ ਅੰਦਰ ਰੰਗ, ਇਹਦੇ ਅੰਦਰ ਖੇੜਾ ਕਿੰਨਾ, ਮਿਹਨਤ ਕਰਨ ਵਾਲਾ ਬੰਦਾ ਹੈ। ਉਹੀ ਜਿਹੜੀ ਕੋਧਰੇ ਦੀ ਰੋਟੀ ਮਰਦਾਨੇ ਨੂੰ ਭੈੜੀ ਭੈੜੀ ਜਿਹੀ ਲੱਗੀ ਜਾਂਦੀ ਸੀ, ਹੁਣ ਜਦੋਂ ਖਾਂਦਾ ਹੈ ਤੇ ਸਵਾਦ ਆਉਂਦਾ। ਸਵਾਦ ਰੋਟੀ ਦੇ ਵਿੱਚ ਨਹੀਂ ਆਇਆ, ਹੁਣ ਪਿਆਰ 'ਚ ਲੱਗ ਗਿਆ ਆਉਣ। ਮੈਂ ਦੱਸਿਆ ਹੀ ਹੈ ਵੀ ਜਿਹਦੇ ਨਾਲ ਪਿਆਰ ਕਰਦੇ ਹੋਈਏ ਉਹਦਾ ਭੈੜਾ ਵੀ ਵਧੀਆ ਲੱਗਣ ਲੱਗ ਜਾਂਦਾ। ਸਵਾਦ ਤੇ ਪਿਆਰ ਨੇ ਦੇਣਾ ਨਾ, ਰੋਟੀ ਨੇ ਥੋੜਾ ਦੇਣਾ ਹੁੰਦਾ। ਆ ਤੁਸੀਂ ਲੰਗਰ 'ਚ ਚਲੇ ਜਾਓ, ਜਿਹੜਾ ਬੰਦਾ ਪਿਆਰ ਕਰਦਾ ਉਹਨੇ ਕਹਿਣਾ ਵਾਹ ਵੀ ਵਾਹ, ਦੇਸੀ ਘਿਓ ਦਾ ਚਮਚਾ ਵੀ ਪਾ ਦਿੱਤਾ, ਸਬਜ਼ੀ ਬੜੀ ਸਵਾਦ ਹੈ। ਜਿਹੜਾ ਇੱਥੇ ਪਿਆਰ ਨਾ ਕਰਦਾ ਹੋਇਆ ਪਹਿਲਾਂ ਉਹਨੇ ਇਹ ਕਹਿਣਾ ਹੈ ਵੀ ਹੈਂ ਇਹ ਤੇ ਮਿਰਚਾਂ ਹੀ ਸਿੱਟ ਰੱਖੀਆਂ ਨੇ ਨਿਰੀਆਂ ਹੀ, ਇਹਦੇ ਰੋਟੀਆਂ ਸੁੱਕੀਆਂ ਤੁਰੀਆਂ ਫਿਰਦੀਆਂ। ਮੰਨ ਲਓ ਜਿਹੜਾ ਬੰਦਾ ਪਿਆਰ ਨਹੀਂ ਕਰਦਾ ਉਹਨੇ ਲੰਗਰ 'ਚ ਬਹਿ ਕੇ ਨੁਕਸ ਕੱਢਣੇ ਨੇ, ਪਰ ਜਿਹੜਾ ਪਿਆਰ ਵਾਲਾ ਹੋਵੇ ਉਹਨੂੰ ਐਂ ਵੀ ਖਵਾ ਦਈਏ, ਜਿਹੜਾ ਵੀ ਫੜਾ ਰੱਖ ਦਿਓ ਤੇ ਗੁਣ ਹੀ ਗਾਈ ਜਾਂਦਾ। ਉਹ ਕਹਿੰਦਾ ਠੀਕ ਹੈ ਜੀ, ਬਸ ਵਧੀਆ ਹੀ ਵਧੀਆ, ਜਿਹੜਾ ਤੁਸੀਂ ਮਿਲ ਗਿਆ ਨਾ ਪ੍ਰਸ਼ਾਦਾ ਤੁਰੇ ਜਾਂਦਿਆਂ ਨੂੰ, ਇੰਨਾ ਹੀ ਬਹੁਤ। ਹੁਣ ਜੇ ਉਹ ਸਵਾਦ ਤੇ ਪ੍ਰੇਮ ਨੇ ਦੇਣਾ, ਪ੍ਰੇਮ ਭਰ ਦਿਓ ਮਨ ਵਿੱਚ, ਫਿਰ ਭਾਵੇਂ ਜੋ ਮਰਜ਼ੀ ਫੜਾ ਦਿਓ। ਪ੍ਰੇਮ ਹੈ ਨਹੀਂ ਫਿਰ ਸਵਾਦ ਆਉਣਾ ਨਹੀਂ। ਗੁਰੂ ਸਾਹਿਬ ਨੇ ਉਹਦੀ ਸਿਫਤ ਨਹੀਂ ਕੀਤੀ ਕੋਧਰੇ ਦੀ। ਹੁਣ ਜੇ ਕੋਧਰੇ ਦੀ ਸਿਫਤ ਕਰਦੇ, ਕੋਧਰਾ ਬਹੁਤ ਚੰਗਾ ਹੈ, ਕੋਧਰਾ ਬਹੁਤ ਵਧੀਆ ਹੈ, ਕੋਧਰਾ ਠੀਕ ਹੈ ਮਰਦਾਨਿਆ, ਕੋਧਰਾ ਤੇਰੀ ਸਿਹਤ ਲਈ ਠੀਕ ਹੈ, ਕੋਧਰਾ ਫੇਰ ਨਹੀਂ ਸੀ ਲੰਘਣਾ। ਗੁਰੂ ਨਾਨਕ ਸਾਹਿਬ ਨੇ ਮਰਦਾਨੇ ਨੂੰ ਕੋਧਰੇ ਦੀ ਗੱਲ ਨਹੀਂ ਕੀਤੀ, ਉਹਦੀ ਕੀਤੀ ਜਿਹੜਾ ਜਿਹਨੇ ਕੋਧਰਾ ਬਣਾਇਆ। ਬੰਦਾ ਵੇਖ ਮਰਦਾਨਿਆ, ਬੰਦੇ ਦੇ ਅੰਦਰ ਦਾ ਪਿਆਰ ਵੇਖ, ਇਹ ਲਾਲੋ ਹੈ ਤੇ ਲਾਲੋ ਸੱਚੀ ਸੁੱਚੀ ਕਿਰਤ ਕਰਨ ਵਾਲਾ ਹੈ। ਪਿਆਰ ਮਹਾਰਾਜ ਦਾ ਕਿੰਨਾ ਹੋਣਾ, ਇੱਕ ਟਾਈਮ ਤੇ ਜਾ ਕੇ ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ ਵੇ ਲਾਲੋ। ਨਾਂ ਲੈ ਕੇ ਲਾਲੋ ਦਾ, ਲਾਲੋ ਨੂੰ ਸਾਰੀ ਸਦਾ ਵਾਸਤੇ ਅਮਰ ਕਰਤਾ ਗੁਰੂ ਨਾਨਕ। ਲਾਲੋ ਦਾ ਨਾਂ ਲੈ ਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਵਾਜ਼ ਦੇ ਕੇ ਲਾਲੋ ਨੂੰ ਅਮਰ ਕਰ ਗਏ, ਸਦਾ ਲਈ ਇੱਥੇ ਬਿਠਾ ਗਏ।
ਤੇ ਲਾਲੋ ਦੇ ਪ੍ਰਤੀ ਮਰਦਾਨੇ ਨੂੰ ਕਿਹਾ, ਇਹ ਵੇਖ ਜਰਾ, ਆ ਆ ਪੁਆਇੰਟ ਆਫ View change ਕਰਨਾ ਕਹਿੰਦੇ ਇਹਨੂੰ, ਕਹਿੰਦੇ ਨਜ਼ਰੀਆ ਚੇਂਜ ਕਰਨਾ, ਪੁਆਇੰਟ ਆਫ View change ਕਰਤਾ। ਪਹਿਲਾਂ ਉਹਨੂੰ ਲਾਲੋ ਹੋਰ ਤਰ੍ਹਾਂ ਦਾ ਲੱਗਦਾ ਸੀ, ਜਦੋਂ ਗੁਰੂ ਨਾਨਕ ਨੇ ਕਿਹਾ ਜਰਾ ਚੰਗੀ ਤਰ੍ਹਾਂ ਵੇਖ ਲਾਲੋ ਐ, ਉਹ ਲਾਲੋ ਦੇ ਪ੍ਰਤੀ ਇੰਨਾ ਪਿਆਰ ਭਰ ਭਰ ਗਿਆ ਨਾ ਮਰਦਾਨੇ ਅੰਦਰ, ਉਹਦਾ ਕੋਦਰਾ ਵੀ ਪਿਆਰਾ ਲੱਗਣ ਲੱਗ ਗਿਆ, ਉਹਦਾ ਕੱਚਾ ਕੋਠਾ ਵੀ ਪਿਆਰਾ ਲੱਗਣ ਲੱਗ ਗਿਆ। ਉਹ ਸਾਰੀ ਖੇਡ ਹੀ ਪਿਆਰ ਦੀ ਹੈ। ਨਫ਼ਰਤ ਭਰੀ ਹੋਵੇ ਉਹਨੂੰ ਜਰਾ ਕੁ ਡਿਲੀਟ ਕਰੋ, ਪਿਆਰ ਭਰ ਦਿਓਗੇ, ਉਹ ਸਾਰਾ ਕੁਝ ਹੀ ਬਦਲ ਜਾਂਦਾ। ਜਿਵੇਂ ਨਾ ਤੁਸੀਂ ਵੇਖੋ ਨਾ, ਮੈਂ ਕਿੰਨੀ ਵਾਰੀ ਦੀਵਾਨ 'ਚ ਗੱਲ ਕਰਦਾ ਵੀ ਆਹ ਐਨਕ ਹੈ, ਹੁਣ ਮੇਰੀ ਐਨਕ ਬਰਾਊਨ ਹੈ ਤੇ ਮੈਨੂੰ ਬਰਾਊਨ ਦਿਸ ਰਿਹਾ, ਮੈਨੂੰ ਕਾਲੀ ਲਵਾ ਦਿਓ ਮੈਨੂੰ ਕਾਲਾ ਦਿਸਣ ਲੱਗ ਜਾਣਾ, ਮੈਨੂੰ ਚਿੱਟੀ ਲਵਾ ਦਿਓ ਮੈਨੂੰ ਚਿੱਟਾ ਦਿਸਣ ਲੱਗ ਜਾਣਾ, ਮੈਨੂੰ ਨੀਲੀ ਲਵਾ ਦਿਓ ਨੀਲਾ ਦਿਸਣ ਲੱਗ ਜਾਣਾ। ਗੁਰੂ ਸਾਹਿਬ ਬਾਹਰਲਾ ਕੁਛ ਨਹੀਂ ਬਦਲਦੇ, ਨਜ਼ਰ ਬਦਲ ਦਿੰਦੇ ਆ, ਨਜ਼ਰੀਆ ਬਦਲ ਜਾਂਦਾ। ਜਦੋਂ ਬੰਦੇ ਦਾ ਨਜ਼ਰੀਆ ਬਦਲ ਜਾਵੇ ਸਾਰਾ ਕੁਛ ਹੀ ਬਦਲ ਜਾਂਦਾ। ਆਪਣਾ ਆਪਣਾ ਸੰਸਾਰ ਚੱਕੀ ਫਿਰਦੇ ਆ, ਆਪਣੀਆਂ ਆਪਣੀਆਂ ਐਨਕਾਂ ਚੱਕੀ ਫਿਰਦੇ ਆ, ਪੁਆਇੰਟ ਆਫ View ਸਾਡਾ ਆਪੋ ਆਪਣਾ। ਮੇਰੀ ਐਨਕ ਹੋਰ ਹੈ, ਦੂਜੇ ਦੀ ਐਨਕ ਹੋਰ ਹੈ। ਇੱਕੋ ਹੀ ਟਾਈਮ ਤੇ ਇੱਕ ਨੂੰ ਸੰਸਾਰ ਹੋਰ ਤਰ੍ਹਾਂ ਦਾ ਦਿਸਦਾ, ਦੂਜੇ ਨੂੰ ਹੋਰ ਤਰ੍ਹਾਂ ਦਾ ਦਿਸਦਾ। ਪਿਆਰ ਵਾਲਾ ਜਿਹੜਾ ਉਹਨੂੰ ਘਟ ਘਟ ਚੋਂ ਦਿਸਦਾ, ਤੇ ਜਿਹਦੀ ਜਿਹਨੂੰ ਪਿਆਰ ਨਹੀਂ, ਨਜ਼ਰ ਉਹਦੀ ਹੋਰ ਹੈ, ਉਹਨੂੰ ਕੁਝ ਵੀ ਨਹੀਂ ਦਿਸਦਾ। ਉਹ ਕਹਿੰਦਾ ਅੱਕ ਦਿਸੀ ਜਾਂਦੇ ਐ, ਗਰਮੀ ਅੱਗ ਵਰੀ ਜਾਂਦੀ ਐ, ਤੂੰ ਕਹਿੰਦਾ ਮੈਨੂੰ ਦਰਖਤਾਂ ਚੋਂ ਰੱਬ ਦਿਸਦਾ। ਇਹ ਕਿਹੜੀ ਗੱਲ? ਮੈਨੂੰ ਕਾਂ ਦਿਸਦਾ, ਤੈਨੂੰ ਰੱਬ ਦਿਸਦਾ। ਮੈਨੂੰ ਕੁੱਤਾ ਦਿਸਦਾ, ਤੈਨੂੰ ਇਹਦੇ ਚੋਂ ਵੀ ਰੱਬ ਹੀ ਦਿਸੀ ਜਾਂਦਾ। ਸਾਰੀ ਖੇਡ ਨਜ਼ਰੀਏ ਦੀ, ਸਾਰੀ ਖੇਡ ਐਨਕ ਦੀ। ਉਹ ਸੋਚ ਹੀ ਬਦਲ ਦਿੱਤੀ, ਵਿਚਾਰ ਹੀ ਬਦਲ ਦਿੱਤੇ। ਗੁਰੂ ਨਾਨਕ ਯਾਰ ਗਰੀਬਾਂ ਦਾ, ਵੇਖ ਲਵੋ ਅਜਮਾ ਕੇ, ਮਲਕ ਭਾਗੋ ਦੇ ਛੱਡ ਕੇ ਪੂੜੇ ਬੈਠਾ ਲਾਲੋ ਘਰ ਜਾ ਕੇ। ਗੁਰੂ ਨਾਨਕ ਯਾਰ ਗਰੀਬਾਂ ਦਾ। ਸੋ ਉਹ ਸਾਰਾ ਕੁਝ ਜਿਹੜਾ ਹੈ ਬੰਦੇ ਦੇ ਮਨ ਤੇ ਡਿਪੈਂਡ ਕਰਦਾ। ਮਨ ਸ਼ੁੱਧ ਹੋਏਗਾ, ਮਨ ਸਾਫ਼ ਹੋਏਗਾ, ਦੁਨੀਆ ਸਾਫ਼-ਸਾਫ਼ ਦਿਖਦੀ ਹੈ। ਜਿੱਦਣ ਸਾਡਾ ਮਨ ਮਿੱਤਰ ਬਣਿਆ ਹੁੰਦਾ, ਉਦਣ ਸਾਰੀ ਦੁਨੀਆ ਮਿੱਤਰਾਂ ਦੀ ਹੁੰਦੀ ਹੈ। ਜਿੱਦਣ ਸਾਡਾ ਮਨ ਦੁਸ਼ਮਣ ਬਣਿਆ ਹੁੰਦਾ, ਸਾਰੀ ਦੁਨੀਆ ਹੀ ਦੁਸ਼ਮਣਾਂ ਦੀ ਲੱਗਦੀ ਹੈ। ਮਨ ਮਿੱਤਰ ਬਣ ਬਣ ਗਿਆ ਜਿੱਦਣ ਤੁਹਾਡਾ, ਸਾਫ਼ ਹੋ ਗਿਆ, ਐਂ ਲੱਗਣਾ ਸਾਰੀ ਦੁਨੀਆ ਹੀ ਕਿੰਨੀ ਪਿਆਰੀ ਹੈ, ਕਿੰਨੇ ਮਿੱਤਰ ਨੇ ਮੇਰੇ, ਕਿੰਨੀ ਵਧੀਆ ਦੁਨੀਆ। ਤੇ ਮਨ ਜਿੰਨਾ ਖੋਟਾ ਤੇ ਮੈਲਾ ਹੋਏਗਾ, ਐਂ ਲੱਗਦਾ ਸਾਰੇ ਮੇਰੇ ਵੈਰੀ ਨੇ, ਸਾਰੀ ਦੁਨੀਆ ਮੇਰੇ ਮੇਰੇ ਨਾਲ ਵਿਰੋਧ ਕਰਦੀ ਹੈ, ਕਿਉਂਕਿ ਮਨ ਮੈਲਾ ਹੋਇਆ ਹੋਇਆ, ਮਨ ਸ਼ੁੱਧ ਨਹੀਂ ਹੈ। ਤੇ ਸਾਰੀ ਜ਼ਿੰਦਗੀ ਅਸੀਂ ਰੱਬ ਲੱਭਣ ਤੇ ਜ਼ੋਰ ਲਾਉਂਦੇ ਹਾਂ, ਮਨ ਤੇ ਕੰਮ ਹੀ ਨਹੀਂ ਕਰਦੇ। ਮਨ ਨੂੰ ਸ਼ੁੱਧ ਕਰਨਾ, ਮਨ ਨੂੰ ਸਾਫ਼ ਕਰਨਾ ਸ਼ੁਰੂ ਕਰੋ। ਗੁਰੂ ਸਾਹਿਬ ਤੋਂ ਲੈ ਕੇ ਗਿਆਨ ਹੌਲੀ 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 ਮਨ ਦੀ ਮੈਲ ਲਾਹੀ ਜਾਈਏ। ਜਿਵੇਂ ਜਿਵੇਂ ਮੈਲ ਲੱਥੀ ਜਾਏਗੀ, ਮਨ ਸ਼ੁੱਧ ਹੋਈ ਜਾਣਾ। ਪਿਆਰ ਦਾ ਹਿਰਦਾ ਭਰ ਕੇ ਤੁਰਿਓ, ਸਾਰੀ ਦੁਨੀਆ ਖਰੀਦ ਲਈ ਭਾਵੇਂ। ਉਹ ਸਿਆਣੇ ਕਹਿੰਦੇ ਨਾ ਵੀ ਜੇਬ ਦੇ ਵਿੱਚ ਜੇਬ ਭਰ ਕੇ ਤੁਰੇਗਾ, ਜੋ ਸਾਰਾ ਬਾਜ਼ਾਰ ਖਰੀਦ ਲੈ ਭਾਵੇਂ, ਜੇਬ ਭਰ ਕੇ ਤੁਰੀ। ਤੂੰ ਕਿਹੜੀ ਗੱਲ ਕਰਦਾ, ਹਰ ਚੀਜ਼ ਤੇਰੀ ਬਣ ਜਾਏਗੀ, ਹਿਰਦਾ ਪਿਆਰ ਦਾ ਭਰ ਕੇ ਤੁਰੀ।
ਸਤਿ ਸ੍ਰੀ Akal.
ਮਨ ਹਿਰਦਾ ਪਿਆਰ ਦਾ ਭਰ ਕੇ ਤੁਰੀ, ਜਿੱਥੇ ਜਿੱਥੇ ਜਾਏਗਾ, ਜਿੱਧਰ ਨੂੰ ਲੰਘੇਗਾ, ਸਭ ਨੂੰ ਆਪਣਾ ਹੀ ਬਣਾਉਂਦਾ ਜਾਏਗਾ, ਪਰ ਪਿਆਰ ਦਾ ਹਿਰਦਾ ਭਰ ਕੇ ਤੁਰੀ। ਤੇਰੀ ਜੇਬ ਪਿਆਰ ਤੋਂ ਖਾਲੀ ਹੈ, ਤੇਰੇ ਤੇ ਆਪਣੇ ਨਹੀਂ ਤੇਰੇ ਬਣਨੇ, ਤੇਰੇ ਤੇ ਬੱਚੇ ਨਹੀਂ ਤੇਰੇ ਬਣਨੇ। ਉਹਨਾਂ ਤੋਂ ਵੀ ਐਂ ਹੀ ਭਾਲਦਾ, ਵਪਾਰ ਹੀ ਹੈ। ਆਹ ਕਰੇਗਾ ਮੇਰਾ ਨਾਮ ਚਮਕਾਓ, ਅੱਗੇ ਲੱਗੋ, ਪਹੁੰਚੋ ਕਿਤੇ ਨਾ ਕਿਤੇ, ਨਿਆਣਿਓ ਮੇਰੀ ਟੌਰ ਬਣੇ, ਮੈਂ ਕਵਾਂ ਮੇਰਾ ਮੁੰਡਾ ਇੱਥੇ ਪਹੁੰਚ ਗਿਆ, ਮੇਰਾ ਪੁੱਤ। ਅਸੀਂ ਤੇ ਸ਼ਰਤਾਂ ਲਾਉਂਦੇ ਆ, ਪਿਆਰ ਵਪਾਰ ਹੈ, ਤੇ ਪਿਆਰ ਹੈ ਹੀ ਨਹੀਂ। ਅਸੀਂ ਤਾਂ ਉੱਥੇ ਵੀ ਵਪਾਰ ਕਰਦੇ ਆ, ਬੱਚਿਆਂ ਨੂੰ ਕਹਿੰਦੇ ਆ ਇੱਥੇ ਤੱਕ ਪਹੁੰਚ, ਬੱਲੇ ਬੱਲੇ ਕਰਾ, ਸਾਰੇ ਪਿੰਡ 'ਚ ਟੌਰ ਬਣ ਜੇ ਇੱਕ ਵਾਰੀ ਮੈਂ ਹੈਗਾ, ਮੇਰਾ ਮੁੰਡਾ ਇੱਥੇ ਪਹੁੰਚ ਗਿਆ, ਮੇਰੀ ਕੁੜੀ ਇੱਥੇ ਪਹੁੰਚ ਗਈ। ਉੱਥੇ ਵੀ ਵਪਾਰ ਹੀ ਹੈ, ਪਿਆਰ ਤੇ ਉੱਥੇ ਵੀ ਹੈ ਨਹੀਂ। ਤੇ ਪਿਆਰ ਦੀ ਪਿਆਰ ਦਾ ਹਿਰਦਾ ਭਰ ਕੇ ਤੁਰ, ਤੂੰ ਜਿੱਧਰ ਨੂੰ ਜਾਏਗਾ ਪਿਆਰ ਦਾ ਹਿਰਦਾ ਭਰ ਕੇ ਲੰਘਦਾ ਹੋਏਗਾ, ਕੁੱਤਾ ਵੀ ਤੇਰੇ ਮਗਰ ਮਗਰ ਪੂਛ ਹਿਲਾਉਂਦਾ ਤੁਰਿਆ ਆਉਣਾ, ਕਿਉਂਕਿ ਪਿਆਰ ਤੇਰੀਆਂ ਅੱਖਾਂ 'ਚੋਂ ਦਿਸਣਾ, ਤੇਰੇ ਅੰਦਰੋਂ ਦਿਸਣਾ। ਤੇ ਨਫ਼ਰਤ ਭਰ ਕੇ ਘਰੋਂ ਤੁਰਦਾ ਤੇ ਫਿਰ ਸੋਚਦਾ ਵੀ ਯਾਰ ਦੁਨੀਆ ਕਦਰ ਹੀ ਨਹੀਂ ਕਰਦੀ, ਤੇ ਦੁਨੀਆ ਨੇ ਵੀ ਤਾਂ ਨਫ਼ਰਤ ਹੀ ਦੇਣੀ ਤੈਨੂੰ, ਨਫ਼ਰਤ ਹੀ ਕਰਨਗੇ। ਪਿਆਰ ਦਾ ਹਿਰਦਾ ਭਰ ਕੇ ਤੁਰਨਾ ਪੈਣਾ। ਤੇ ਗੁਰੂ ਨਾਨਕ ਸਾਹਿਬ ਜਦੋਂ ਤੁਰਦੇ ਐ, ਉਹ ਪ੍ਰੇਮ ਦਾ ਹੀ ਹਿਰਦਾ ਭਰ ਕੇ ਗਏ ਐ। ਤਾਂ ਹੀ ਤੇ ਫਿਰ ਮਲਕ ਭਾਗੋ ਵਰਗੇ ਮਹਾਰਾਜ ਨੇ ਆਪਣੇ ਬਣਾ ਹੀ ਲਏ ਅਖੀਰ ਨੂੰ। ਪਹਿਲਾਂ ਸਾਰੇ ਹੀ ਵਿਰੋਧ ਕਰੀ ਗਏ, ਮੁੜ ਕੇ ਆਪਣੇ ਬਣਾ ਹੀ ਲਏ। ਸੱਜਣ ਠੱਗ ਵਰਗੇ ਆਪਣੇ ਬਣਾ ਹੀ ਲਏ ਮਹਾਰਾਜ ਨੇ। ਕੌਡੇ ਰਾਖਸ਼ ਵਰਗੇ ਆਪਣੇ ਬਣਾ ਹੀ ਲਏ, ਰਾਖਸ਼ ਬੁੱਧੀ ਜਿਨ੍ਹਾਂ ਦੀ, ਆਪਣੇ ਬਣਾ ਲਏ ਸਤਿਗੁਰ। ਸੋ ਇਹ ਗੱਲ ਤੇ ਹਮੇਸ਼ਾ ਪੱਕੀ ਰਹਿਣੀ ਹੋਈ ਰਹਿਣੀ ਹੈ।
ਇਹ ਵੀਡੀਓ ਦੇ ਬਾਰੇ ਆਪਾਂ ਗੱਲ ਕਰਨ ਤੋਂ ਪਹਿਲੇ ਇੱਕ ਦੋ ਸਵਾਲ ਪੁੱਛਣੇ ਆ ਦੋਸਤ, ਜੇ ਅਗਰ ਸਾਨੂੰ ਕਲੀਅਰ ਕਰ ਦੇਣ। ਇੱਕ ਤੇ ਇਹ ਕਿ ਕੋਦਰਾ ਕੀ ਸ਼ੈ ਹੁੰਦੀ ਹੈ, ਸਾਨੂੰ ਇਹਦੇ ਬਾਰੇ ਨਹੀਂ ਪਤਾ, ਇਹਦਾ ਕੋਈ ਇੰਗਲਿਸ਼ 'ਚ ਨਾਮ ਹੈ ਜਾਂ ਉਰਦੂ 'ਚ ਜਾਂ ਜਿਹੜੀ ਆਮ ਫਹਿਮ Punjabi ਜਿਹੜੀ ਲੋਕ ਆਮ ਬੋਲਦੇ ਨੇ, ਅਗਰ ਉਹਦੇ 'ਚ ਕਿਸੇ ਨੂੰ ਇਹਨਾਂ ਚੀਜ਼ਾਂ ਦਾ ਨਾਮ ਦਾ ਪਤਾ, ਕੋਦਰਾ ਹੋ ਗਿਆ ਜਾਂ ਦੂਸਰੀਆਂ ਜਿਹੜਾ ਉਹਨਾਂ ਨੇ ਤਿੰਨ ਚਾਰ ਨਾਮ ਇਕੱਠੇ ਲਏ ਸੀ, ਤੇ ਉਹ ਜ਼ਰੂਰ ਸਾਨੂੰ ਗਾਈਡ ਕਰਿਆ ਜੇ।
ਹਾਂ, Punjabi 'ਚ ਕੋ
ਤੇ ਬਾਕੀ ਗੱਲ ਜੇ ਅਗਰ ਵੀਡੀਓ ਦੀ ਕਰੀਏ ਤੇ ਵੀਡੀਓ ਬਹੁਤ ਪਿਆਰੀ ਸੀ, ਪਿਆਰ ਮੁਹੱਬਤ ਦੇ ਬਾਰੇ ਹੀ ਸੀ।
ਯਾ ਇਹਨਾਂ ਨੇ ਉਹ ਉਹ ਵਾਕਈ ਬੜੀ ਵਧੀਆ ਗੱਲ ਕੀਤੀ ਕਿ ਜਦੋਂ ਪਹਿਲੋਂ ਪਿਓ ਦਾਦੇ ਦੇ ਵੇਲੇ ਦੇ ਵਿੱਚ ਵਾਕਈ ਕਣਕ ਪੰਜ ਤੋਂ ਦਸ ਮਣ ਹੁੰਦੀ ਸੀ ਤੇ ਆਪਾਂ ਕਹਿੰਦੇ ਹੁੰਦੇ ਸੀ ਕਿ ਯਾਰ ਆਹ ਦਸ ਮਣ ਕਣਕ ਸਿਰਫ, ਇਹ ਤੁਸੀਂ ਗੁਜ਼ਾਰਾ ਕਿਵੇਂ ਕਰਦੇ ਸੀ?
ਹੂੰ। ਹੂੰ। ਹਾਂ।
ਉਦੋਂ ਇੱਕ ਤੇ ਬਰਕਤ ਬੜੀ ਸੀ, ਦੂਸਰਾ ਇਹ ਕਿ ਉਹ ਉਹ ਐਗਰੀਕਲਚਰ 'ਤੇ ਇੰਨਾ ਖਰਚਾ ਨਹੀਂ ਹੁੰਦਾ ਸੀ ਤੇ ਉਹ ਜਿੰਨੀ ਵੀ ਹੋ ਜਾਂਦੀ ਸੀ।
ਹੂੰ। ਹਾਂਜੀ।
ਤੀਸਰਾ ਹੈ ਕਿ ਉਹ ਕਣਕ ਸ਼ੂਗਰ ਫਰੀ ਹੁੰਦੀ ਸੀ।
ਸੋ ਆ ਇਸ ਤਰ੍ਹਾਂ ਹੀ ਹੈ ਉਹ, ਕਿਉਂਕਿ ਆਪਣਾ ਚਾਚਾ ਉਹਨਾਂ ਨਾਲ ਨਹੀਂ, ਆਪਾਂ ਅਕਸਰ ਉਹਨੂੰ ਛੇੜ ਦਈਦਾ, ਗੱਲ ਕਰਦੇ ਆ ਕਿ ਉਹ ਕਹਿੰਦੇ ਅਸੀਂ ਨਾ ਅੱਧੇ ਮੁਰੱਬੇ ਚੋਂ ਬਾਰਾਂ ਮਣ ਕਣਕ ਕੱਢੀ।
ਹਾਂ ਹਾਂ।
ਮੈਂ ਕਿਹਾ ਤੁਸੀਂ ਵੀ ਜ਼ਿਮੀਂਦਾਰ ਜੇ ਜਿਹੜੇ ਅੱਧੇ ਮੁਰੱਬੇ ਚੋਂ ਬਾਰਾਂ।
ਨਹੀਂ, ਉਹ ਭਲਾ ਕੀ ਹੁਣ ਉਹ ਜਿਵੇਂ ਦੇਸੀ ਕਪਾਹ ਹੈ, ਉਹ ਲੋਕ ਕਿੰਨੀ ਬੀਜਦੇ ਸੀ।
ਹੂੰ, ਹਾਂਜੀ। ਹਾਂਜੀ।
ਹੁਣ ਉਹ ਲੋਕ ਉਹ ਬੀਜਦੇ ਨਹੀਂ ਦੇਸੀ ਕਪਾਹ, ਨਰਮਾ ਹੀ ਹੈ, ਬਸ ਨਰਮਾ ਹੀ ਹੈ।
ਹੂੰ। ਹੂੰ। ਹੂੰ।
ਤੇ ਵੰਨ ਸਵੰਨੇ। ਦੂਸਰਾ ਇਹ ਕਿ ਹੁਣ ਇਹਦੇ 'ਚ ਇਹ ਗੱਲ ਤੇ ਮੰਨਣੀ ਪੈਣੀ ਕਿ ਜਿਵੇਂ ਦੌਰ ਬਦਲਿਆ, ਐਗਰੀਕਲਚਰ ਪ੍ਰੋਡਕਸ਼ਨਸ ਪ੍ਰੋਡਕਸ਼ਨ 'ਚ ਫਰਕ ਤੇ ਆਇਆ, ਯਾਨੀ ਕਿ ਬਹੁਤ ਜ਼ਿਆਦਾ ਐਵਰੇਜ ਆਉਣ ਲੱਗ ਪਈ ਹੈ ਪਰ ਏਕੜ, ਪਰ ਕਿੱਲਾ ਬੜੀ ਐਵਰੇਜ ਆਉਣ ਲੱਗ ਪਈ ਹੈ।
ਹੂੰ। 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 ਬਾਕੀ ਹੁਣ ਵੀ ਇਹ ਕਿ
ਲੇਕਿਨ ਇਹ ਕਿ ਸ਼ੂਗਰ ਜਿਹੜੀ ਨਾ ਉਹ ਵੀ ਵੱਧਦੀ ਜਾ ਰਹੀ।
ਹੂੰ ਬਾਕੀ ਇਹ ਕਿ ਗ- ਤੁਸੀਂ ਵੀਡੀਓ ਦੇ ਬਾਰੇ ਅਸੀਂ ਅਗਰ ਗੱਲ ਕਰੀਏ ਕਿ ਦੇਖੋ ਜੀ, ਜ਼ਿਕਰੀਆ ਮਰਦਾਨਾ ਜੀ ਜਿਹੜੇ ਸੀ ਉਹ ਮੁਸਲਮਾਨ ਸੀ, ਤੁਹਾਨੂੰ ਪਤਾ।
ਹਾਂਜੀ,
ਉਹ ਗੁਰੂ ਨਾਨਕ ਸਾਹਿਬ ਦੇ ਨਾਲ ਸਾਰੀ ਜ਼ਿੰਦਗੀ ਰਹੀ, ਉਹਨਾਂ ਦਾ ਮਜ਼ਹਬ ਹੋਰ, ਉਹਨਾਂ ਦਾ ਹੋਰ।
ਮੁਸਲਮਾਨ ਸੀ ਉਹ।
ਹਾਂਜੀ, ਉਹ ਮੁਸਲਮਾਨ ਸਨ, ਲੇਕਿਨ ਦੇਖ ਲਓ ਉਹਨਾਂ ਦੇ ਪਿਆਰ ਮੁਹੱਬਤ ਦੀ ਇਹ ਗ- ਕਹਾਣੀ ਹੈ ਜਾਂ ਇਹ ਗੱਲ ਹੈ ਕਿ ਉਹ ਦੇਖ ਲਓ ਸਾਰੀ ਜ਼ਿੰਦਗੀ ਰਹੇ ਨੇ, ਲੇਕਿਨ ਉਹਨਾਂ ਨੇ ਇੱਕ ਦੂਸਰੇ ਨੂੰ ਇੰਝ ਮਜਬੂਰ ਨਹੀਂ ਕੀਤਾ ਕਿ ਉਹ ਮਜ਼ਹਬ ਚੇਂਜ ਕਰ ਲੈਣ।
ਹੂੰ। ਸਹੀ ਗੱਲ ਹੈ, ਸਹੀ ਗੱਲ ਹੈ।
ਹੈਂ, ਇਹ ਵੀ ਬੜੀ ਵੱਡੀ ਗੱਲ ਹੁੰਦੀ ਹੈ ਕਿ ਵੀ ਆਪਣੇ ਜਿਹੜਾ ਆਪਣੇ ਹਾਂਜੀ ਕਿ ਹਾਂ, ਤੇ ਜਾਂ ਜਿਹੜਾ ਆਪਣਾ ਪਿਆਰ ਮੁਹੱਬਤ ਕਰਨ ਵਾਲਾ ਬੰਦਾ ਹੈ ਜਾਂ ਜਿਹੜਾ ਤੁਹਾਨੂੰ ਪਿਆਰ ਮੁਹੱਬਤ ਕਰਦਾ, ਉਹਨੂੰ ਸਭ ਤੋਂ ਪਹਿਲੇ ਲੋਕ ਡਿਮਾਂਡਿੰਗ ਹੋ ਜਾਂਦੇ ਨੇ ਕਿ ਉਹ ਮੇਰੇ ਵਾਸਤੇ ਆਹ ਨਹੀਂ ਕਰਦਾ, ਮੇਰੇ ਵਾਸਤੇ ਉਹ ਨਹੀਂ ਕਰਦਾ।
ਅੱਜ ਕੱਲ੍ਹ ਸਭ ਤੋਂ ਪਹਿਲਾਂ ਗੱਲ ਹੀ ਇਹ ਕਰਦੇ ਨੇ, ਯਾਰ ਤੂੰ ਸਾਡੇ ਧਰਮ 'ਚ ਕਿਉਂ ਨਹੀਂ ਆਉਂਦਾ? ਹੂੰ। ਸਹੀ ਗੱਲ,
ਇਹ ਚੀਜ਼ਾਂ 'ਤੇ ਗੌਰ ਕਰਨ ਲੱਗ ਪੈਂਦੇ ਨੇ। ਹਾਲਾਂਕਿ ਜਿਹੜੀ ਮੁਹੱਬਤ ਹੁੰਦੀ ਨਾ, ਪਿਆਰ ਹੁੰਦਾ, ਇਹ ਬੇਲੌਸ ਹੁੰਦਾ।
ਸਹੀ ਗੱਲ, ਸਹੀ ਗੱਲ।
ਦੂਸਰਾ ਜਿਹੜੇ ਇਹ ਗੱਲ ਕਰ ਰਹੇ ਸੀ ਭਾਈ ਲਾਲੋ ਜੀ ਦੀ ਕਿ ਉਹ ਏਮਨਾਬਾਦ ਦੇ, ਤੇ ਮੈਂ ਜਦੋਂ ਇਹਨਾਂ ਨੇ ਏਮਨਾਬਾਦ ਦਾ ਨਾਮ ਲਿਆ ਨਾ ਤੇ ਮੇਰੇ ਫੌਰਨ ਜ਼ਿਹਨ 'ਚ ਆਇਆ ਕਿ ਇਹ ਗੁਜਰਾਂਵਾਲਾ ਦਾ ਇਲਾਕਾ ਹੈ, ਆਪਣੇ ਇੱਥੇ ਗੁਜਰਾਂਵਾਲੇ ਦਾ ਇਲਾਕਾ ਹੈ ਏਮਨਾਬਾਦ, ਇਹ ਉਹੀ ਇਲਾਕਾ ਹੈ।
ਅੱਛਾ ਅੱਛਾ ਅੱਛਾ।
ਹਾਂਜੀ, ਜਿੱਥੋਂ ਦੀ ਬਰਫੀ ਪੂਰੀ ਦੁਨੀਆ 'ਚ ਮਸ਼ਹੂਰ ਹੈ।
ਹਾਂ, ਉਹ ਤੇ ਬਹੁਤ ਮਸ਼ਹੂਰ ਹੈ ਐਮਨਾਬਾਦ ਦੀ ਬਰਫੀ।
ਹਾਂਜੀ।
ਸਾਡੇ ਬਰਫੀ ਦੋਸਤ ਸਮਝਦੇ ਹੋਣਗੇ ਮਠਿਆਈ ਦੇ ਵਿੱਚ ਹੁੰਦੀ।
ਅਮ, ਹਾਂਜੀ, ਬਰਫੀ ਹੁੰਦੀ ਹੈ ਉਹ ਦੁੱਧ ਨਾਲ ਬ- ਇਹ ਬਣਾਉਂਦੇ ਨੇ ਤੇ ਪੂਰੀ ਦੁਨੀਆ 'ਚ ਮਸ਼ਹੂਰ ਹੈ, ਤੇ ਇਲਾਕਾ ਵੀ ਗੁਜਰਾਂਵਾਲੇ ਦਾ।
ਹੂੰ।
ਤੇ ਬਾਕੀ ਇਹ ਕਿ ਪਿਆਰ ਮੁਹੱਬਤ ਜਿਹੜਾ ਆਪਸ ਦੇ ਵਿੱਚ ਇਹ ਜਿੰਨਾ ਵਧਾਇਆ ਜਾਵੇ, ਇਹਦਾ ਤਅੱਲੁਕ ਡਾਇਰੈਕਟ ਮਨ ਨਾਲ ਹੁੰਦਾ।
ਸਹੀ ਗੱਲ ਹੈ, ਸਹੀ ਗੱਲ ਹੈ।
ਜੇ ਤੁਹਾਡਾ ਮਨ ਸਾਫ਼ ਹੈ ਨਾ ਤੇ ਫੇਰ ਹੀ ਤੁਹਾਨੂੰ ਹਾਂ ਕਲੀਅਰ ਨਜ਼ਰ ਆਉਂਦਾ, ਫਿਰ ਤੁਹਾਨੂੰ ਹਰ ਚੀਜ਼ ਪਿਆਰੀ ਲੱਗਦੀ।
ਤੇ ਤੁਹਾਨੂੰ ਸਾਰਾ ਕੁਝ ਕਲੀਅਰ ਨਜ਼ਰ ਆਉਂਦਾ। ਹਾਂ
ਤੇ ਜੇ ਕਿਸੇ ਚੀਜ਼ ਦੇ ਬਾਰੇ ਜਾਂ ਤੁਹਾਡੇ ਮਨ 'ਚ ਮੈਲ ਹੈ ਤੇ ਫਿਰ ਉਹ ਹਰ ਚੀਜ਼ ਧੁੰਦਲੀ ਨਜ਼ਰ ਆਉਂਦੀ ਹੈ, ਕਿ ਐਵੇਂ ਨਜ਼ਰ ਆਉਂਦੀ, ਉਹ ਭਾਵੇਂ ਚੀਜ਼ ਜਿੰਨੀ ਮਰਜ਼ੀ ਚੰਗੀ ਹੋਵੇ। ਜਿਸ ਤਰ੍ਹਾਂ ਉਹਨਾਂ ਨੇ ਮਿਸਾਲ ਦਿੱਤੀ ਕਿ ਲੋਕਾਂ ਨੂੰ ਤੇ ਕੁੱਤਾ ਨਜ਼ਰ ਆਉਂਦਾ ਤੇ ਕਈਆਂ ਨੂੰ ਉਹ ਉਹਦਾ ਬਣਾਉਣ ਵਾਲੇ ਦੀ ਝਲਕ ਵੀ ਤੇ ਨਜ਼ਰ ਆਉਂਦੀ ਨਾ ਕੁੱਤੇ 'ਚੋਂ, ਕਿ ਰੱਬ ਨੇ ਇਹ ਵੀ ਤੇ ਇੱਕ ਜਾਨਵਰ ਬਣਾਇਆ ਐਡਾ ਵਫਾਦਾਰ, ਕਾਂ ਬਣਾਇਆ, ਦੁਨੀਆ ਦੇ ਉੱਤੇ ਦਰਖਤ ਚਰਿੰਦ ਪਰਿੰਦ ਬਣਾਏ ਨੇ, ਤੇ ਉਹਦੇ 'ਚੋਂ ਰੱਬ ਦੀ ਝਲਕ ਵੀ ਨਜ਼ਰ ਆਉਂਦੀ ਤੇ ਕਈਆਂ ਨੂੰ ਕੱਖ ਨਹੀਂ ਨਾ।
ਹਾਂ, ਸਹੀ ਗੱਲ ਹੈ, ਸਹੀ ਗੱਲ। ਹਰ ਚੀਜ਼ 'ਚ ਹੀ ਰੱਬ ਦੀਆਂ ਨਿਸ਼ਾ ਹਰ ਚੀਜ਼ 'ਚ ਹੀ ਰੱਬ ਦੀਆਂ ਨਿਸ਼ਾਨੀ।
ਰੱਬ।
ਅਕਲ ਵਾਲਿਆਂ ਵਾਸਤੇ ਰੱਬ ਕਹਿੰਦਾ ਕਿ ਹਰ ਚੀਜ਼ 'ਚ ਨਿਸ਼ਾਨੀ ਹੈ।
ਹਾਂਜੀ।
ਜਿਹੜੇ ਅਹਿਲੇ ਇਲਮ, ਅਹਿਲੇ ਅਕਲ ਲੋਕ ਨੇ, ਉਹਨਾਂ ਵਾਸਤੇ ਹਰ ਚੀਜ਼ ਦੇ ਵਿੱਚ ਨਿਸ਼ਾਨੀ ਹੈ।
ਹਾਂ,
ਕੁਰਾਨ ਪਾਕ ਦੀ ਇੱਕ ਆਇਤ ਦਾ ਮਫਹੂਮ ਹੈ, ਮਫਹੂਮ ਹੈ।
ਮਫਹੂਮ ਤਰਜਮਾ।
ਦੂਸਰਾ ਇਹ ਕਿ ਇਹ ਵੀ ਕਿਹਾ ਜਾਂਦਾ ਕਿ ਤੁਸੀਂ ਸਫ਼ਰ 'ਤੇ ਨਿਕਲੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਦੁਨੀਆ ਕਿੱਡੀ ਖੂਬਸੂਰਤ ਹੈ ਤੇ ਇਹਦੇ ਬਣਾਉਣ ਵਾਲਾ ਕਿੱਡਾ ਖੂਬਸੂਰਤ ਹੋਣਾ ਹੈ।
ਹਾਏ ਹਾਏ ਹਾਏ, ਬੜੀ ਵਧੀਆ ਗੱਲ ਆ।
ਤੇ ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੀ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ।
ਅੱਲਾਹ ਨਿਗਹਿਬਾਨ।